ਹਾਂਜੀ, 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 ਹਾਂਜੀ। ਅੱਛਾ। ਦਲ ਪੰਥ ਆ ਜੀ ਬਾਬਿਆਂ ਦਾ ਜੀ। ਅੱਛਾ। ਹਰੀਆਂ ਵੇਲਾਂ। ਤੇ ਪਿਆਰ ਨਾਲ ਜੀ, ਤੁਹਾਨੂੰ ਪਤਾ ਜੀ।
ਠੀਕ ਆ ਜੀ।
ਦੂਜੀ ਗੱਲ, ਇਹ ਜਿਹੜੇ ਜਾਨਵਰ ਆ ਜੀ, ਬਾਬਿਆਂ ਦੀਆਂ ਹੀ ਆ ਇਹ।
ਹਾਂਜੀ, ਹਾਂਜੀ, ਕਿਰਪਾ ਇਹਨਾਂ ਦੀ ਆ।
ਇਹਨਾਂ
ਕਿਉਂਕਿ ਭਜਨ ਬੰਦਗੀ ਦੇ ਨਾਲ ਜੁੜੇ ਹੋਏ ਆ।
ਬਿਲਕੁਲ, ਬਿਲਕੁਲ, ਬਿਲਕੁਲ। ਇਹ ਕਾਲੇ ਕਾਂਟੇ ਦਾ ਬੱਚਾ ਜੀ।
ਠੀਕ ਹੈ।
ਅਲੀਸ਼ਾਨ ਕਾਂਟਾ ਜੀ।
ਠੀਕ ਆ, ਕਿੰਨੀ ਕੁ ਉਮਰ ਹੈ ਜੀ ਇਹਦੀ?
ਇਹ ਉਮਰ ਹੋ ਗਿਆ 5 ਸਾਲ ਦਾ ਜੀ।
ਠੀਕ ਆ। ਤਾਂ ਬਾਬਾ ਜੀ ਹੋਰੀ ਫਿਰ ਆਪਣੇ ਕੋਲੇ ਦੇਖਣ ਵਾਸਤੇ ਆਏ ਸ਼ੌਕ ਨਾਲ?
ਬਾਬਾ ਜੀ ਹੁਣੇ ਦੇ, ਹਾਂਜੀ, ਹਾਂਜੀ, ਇਹ ਬਾਬਿਆਂ ਦੇ ਰੰਗ ਭਾਗ ਆ ਜੀ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਹਾਂਜੀ, ਬਾਬਿਆਂ ਨਾਲ।
ਕਾਂਟੇ ਨੇ ਪੂਰੀ ਦੁਨੀਆ ਦੇ ਵਿੱਚ ਨਾਮ ਮਸ਼ਹੂਰ ਕੀਤਾ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਛਾ, ਬਹੁਤ ਚਿਰ ਬਾਅਦ ਆਏ ਹੋ, ਵਧੀਆ ਲੱਗਿਆ ਜੀ ਮਾਹੌਲ? ਠੀਕ ਆ, ਫਿਰ ਪੂਰਾ ਪਿਆਰ ਆ ਤੁਹਾਡਾ ਘੋੜਿਆਂ ਦੇ ਨਾਲ, ਹਨਾ ਜੀ?
ਹਾਂਜੀ, ਘੋੜੇ ਜਿੰਦ ਜਾਨ ਆ।
ਹਾਂਜੀ, ਜਿੰਦ ਜਾਨ ਆ। ਗੁਰੂ ਗੋਬਿੰਦ ਸਾਹਿਬ ਨੇ ਆਪਣੇ ਨੇ ਸਵਾਰੀ ਕੀਤੀ ਸੀ ਨੀਲੇ ਘੋੜੇ ਤੇ। ਹਾਂਜੀ, ਫਿਰ ਦਰਸ਼ਨ
ਸਾਰੀ ਉਹਨਾਂ ਦੀ ਫੌਜ ਆ ਜੀ, ਗੁਰੂ ਦੀ ਫੌਜ ਆ ਸਾਰੀ ਜੀ।
ਹਾਂਜੀ, ਹਾਂਜੀ, ਗੁਰੂ ਸਾਹਿਬ ਦੇ ਫਿਰ ਆਪਾਂ ਨੂੰ ਦਰਸ਼ਨ ਹੋ ਜਾਂਦੇ ਹਨਾ।
ਬਿਲਕੁਲ, ਬਿਲਕੁਲ ਜੀ।
ਠੀਕ ਹੈ ਜੀ।
ਬਾਬਾ ਜੀ ਹੁਣਾਂ ਦੇ ਚਾਰ ਚੰਦ ਲਾਏ ਹੋਏ ਆ ਜੀ ਜਾਨਵਰਾਂ ਨੂੰ, ਇਹਨਾਂ ਨੂੰ।
ਹਾਂਜੀ।
ਇਹ ਜਿਹੜੇ ਘੋੜਾ ਜਾਨਵਰ ਆ ਤੇ ਜਿਹੜਾ ਆਪਣਾ ਬਾਬਿਆਂ ਦਾ ਬਾਣਾ, ਇਹਨੂੰ ਵੇਖ ਕੇ ਜੀ ਹੋਰ ਚਾਰ ਚੰਦ ਲੱਗ ਜਾਂਦੇ ਆ।
ਬਿਲਕੁਲ ਜੀ, ਬਿਲਕੁਲ।
ਇਹ ਜਾਨਵਰਾਂ ਘੋੜਿਆਂ ਨੂੰ ਵੇਖ ਕੇ ਵੀ ਖੁਸ਼ੀ ਆਉਂਦੀ ਆ ਜੀ।
ਹਾਂਜੀ, ਹਾਂਜੀ।
ਜਦੋਂ ਇਹ ਬਾਣੇ 'ਚ ਵਹਿੰਦੇ ਆ ਗੁਰੂ ਸਾਹਿਬ ਦੇ।
ਬਾਣੇ ਤੇ ਫਿਰ ਇਹਨਾਂ ਨੂੰ ਦਰਸ਼ਨ ਐਂ ਲੱਗਦਾ ਵੀ ਗੁਰੂ ਸਾਹਿਬ ਵੀ ਸਾਡੇ ਸਾਹਮਣੇ ਆ।
ਇਹ ਫੌਜਾਂ ਵਿੱਚ ਹੀ ਦਿਸਦਾ ਜੀ ਗੁਰੂ।
ਹਾਂਜੀ, ਤੇ ਰੂਹਾਂ ਨੂੰ ਤਾਂ ਫਿਰ ਰੂਹ ਪਛਾਣ ਹੀ ਜਾਂਦੇ ਆ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਠੀਕ ਹੈ।
ਜਾਨਵਰ ਹੈ।
ਦੇਖੋ ਜੀ।
ਉੱਚਾ ਜਾਨਵਰ ਹੈ ਜੀ।
ਇੱਧਰ ਮੇਲਾ ਲੱਗਿਆ ਹੋਇਆ ਪੂਰਾ, ਬਾਬਾ ਜੀ ਹੋਰੀ ਦਰਸ਼ਨ ਕਰ ਰਹੇ ਆ ਇਸ ਕਾਲੇ ਕਾਂਟੇ ਦਾ ਬੱਚਾ ਨਾ ਜੀ?
ਹਾਂਜੀ, ਕਾਲੇ ਕਾਂਟੇ ਦਾ ਬੱਚਾ ਜੀ, ਅਲੀਸ਼ਾਨ ਕਾਂਟਾ ਜੀ ਇਹ।
ਠੀਕ ਆ ਜੀ।
ਹਾਂਜੀ।
ਦੇਖੋ ਜੀ, ਇਹ ਆ ਜੀ।
ਕਾਲੇ ਕਾਂਟੇ ਦਾ ਬੱਚਾ ਜੀ, ਅਲੀਸ਼ਾਨ ਕਾਂਟਾ ਜੀ।
ਇਤਿਹਾਸ ਰਹਿੰਦੀ ਦੁਨੀਆ ਤੱਕ ਰਹੂਗਾ ਆਪਣੇ ਦਸਵੇਂ ਪਾਤਸ਼ਾਹ ਦਾ ਤੇ ਨੀਲੇ ਘੋੜੇ ਦਾ ਵੀ ਤੁਹਾਨੂੰ ਪਤਾ ਹੀ ਆ, ਜਿਵੇਂ ਕਿ ਹਜ਼ੂਰ ਸਾਹਿਬ ਦਰਸ਼ਨ ਕਰਾਉਂਦੇ ਆ, ਅੱਜ ਉਹੋ ਹੀ ਮਾਹੌਲ ਇੱਥੇ ਬਣਿਆ ਪਿਆ ਜੀ, ਸ੍ਰੀ ਮੁਕਤਸਰ ਸਾਹਿਬ 40। ਬਾਬਾ ਜੀ, ਖਰੀਦਣ ਆਏ ਹੋ? ਅੱਛਾ।
ਹਾਂ, ਸ਼ੌਕ ਨਾਲ ਜੀ, ਪਿਆਰ ਨਾਲ ਜੀ। ਹਾਂਜੀ, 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 ਹਾਂਜੀ।
ਅੱਛਾ।
ਦਲ ਪੰਥ ਆ ਜੀ ਬਾਬਿਆਂ ਦਾ ਜੀ।
ਅੱਛਾ।
ਹਰੀਆਂ ਵੇਲਾਂ। ਤੇ ਪਿਆਰ ਨਾਲ ਜੀ, ਤੁਹਾਨੂੰ ਪਤਾ ਜੀ।
ਠੀਕ ਆ ਜੀ।
ਦੂਜੀ ਗੱਲ, ਇਹ ਜਿਹੜੇ ਜਾਨਵਰ ਆ ਜੀ, ਬਾਬਿਆਂ ਦੀਆਂ ਹੀ ਆ ਇਹ।
ਹਾਂਜੀ, ਹਾਂਜੀ, ਕਿਰਪਾ ਇਹਨਾਂ ਦੀ ਆ।
ਇਹਨਾਂ
ਕਿਉਂਕਿ ਭਜਨ ਬੰਦਗੀ ਦੇ ਨਾਲ ਜੁੜੇ ਹੋਏ ਆ।
ਬਿਲਕੁਲ, ਬਿਲਕੁਲ, ਬਿਲਕੁਲ। ਪਰਮਿੰਦਰ।
ਦੇਖੋ ਜੀ।
ਯਾਰ ਬਣਾ ਲਈ।
ਦੇਖੋ ਜੀ, ਆਪਣਾ ਇਹ ਇਹਦੀ ਡਿਟੇਲ।
ਹਾਂਜੀ। ਇਹ ਕਾਲੇ ਕਾਂਟੇ ਦਾ ਬੱਚਾ ਜੀ।
ਠੀਕ ਹੈ।
ਅਲੀਸ਼ਾਨ ਕਾਂਟਾ ਜੀ।
ਠੀਕ ਆ, ਕਿੰਨੀ ਕੁ ਉਮਰ ਹੈ ਜੀ ਇਹਦੀ?
ਇਹ ਉਮਰ ਹੋ ਗਿਆ 5 ਸਾਲ ਦਾ ਜੀ।
ਠੀਕ ਆ। ਤਾਂ ਬਾਬਾ ਜੀ ਹੋਰੀ ਫਿਰ ਆਪਣੇ ਕੋਲੇ ਦੇਖਣ ਵਾਸਤੇ ਆਏ ਸ਼ੌਕ ਨਾਲ?
ਬਾਬਾ ਜੀ ਹੁਣੇ ਦੇ, ਹਾਂਜੀ, ਹਾਂਜੀ, ਇਹ ਬਾਬਿਆਂ ਦੇ ਰੰਗ ਭਾਗ ਆ ਜੀ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਹਾਂਜੀ, ਬਾਬਿਆਂ ਨਾਲ।
ਕਾਂਟੇ ਨੇ ਪੂਰੀ ਦੁਨੀਆ ਦੇ ਵਿੱਚ ਨਾਮ ਮਸ਼ਹੂਰ ਕੀਤਾ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ ਆਪਣੀਆਂ ਫੌਜਾਂ ਕਿੱਥੋਂ ਪਹੁੰਚੀਆਂ ਜੀ ਸਾਰੀਆਂ?
ਅਸੀਂ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ।
ਹਾਂਜੀ।
ਹਾਂਜੀ, ਉੱਥੋਂ ਆਏ ਆ। ਇਹ ਸਾਡੇ ਜਥੇਦਾਰ ਬਾਬਾ ਗੁਰਮੇਲ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਵੇਂ ਲੱਗਾ ਜੀ ਮਾਘੀ ਮੇਲੇ ਦਾ ਮਾਹੌਲ?
ਹਰ ਸਾਲ ਆਉਂਦੇ ਹੋ ਜੀ?
ਮੈਂ ਤਾਂ ਦੋ ਕੁ ਵਾਰੀ ਆਇਆ ਪਹਿਲਾਂ, ਬਹੁਤ ਚਿਰ ਬਾਅਦ।
ਅੱਛਾ, ਬਹੁਤ ਚਿਰ ਬਾਅਦ ਆਏ ਹੋ। ਵਧੀਆ ਲੱਗਿਆ ਜੀ ਮਾਹੌਲ?
ਬਹੁਤ ਸੋਹਣਾ।
ਠੀਕ ਆ, ਫਿਰ ਪੂਰਾ ਪਿਆਰ ਆ ਤੁਹਾਡਾ ਘੋੜਿਆਂ ਦੇ ਨਾਲ, ਹਨਾ ਜੀ?
ਹਾਂਜੀ, ਘੋੜੇ ਜਿੰਦ ਜਾਨ ਆ।
ਹਾਂਜੀ, ਜਿੰਦ ਜਾਨ ਆ। ਗੁਰੂ ਗੋਬਿੰਦ ਸਾਹਿਬ ਨੇ ਆਪਣੇ ਨੇ ਸਵਾਰੀ ਕੀਤੀ ਸੀ ਨੀਲੇ ਘੋੜੇ ਤੇ। ਹਾਂਜੀ, ਫਿਰ ਦਰਸ਼ਨ
ਸਾਰੀ ਉਹਨਾਂ ਦੀ ਫੌਜ ਆ ਜੀ, ਗੁਰੂ ਦੀ ਫੌਜ ਆ ਸਾਰੀ ਜੀ।
ਹਾਂਜੀ, ਹਾਂਜੀ, ਗੁਰੂ ਸਾਹਿਬ ਦੇ ਫਿਰ ਆਪਾਂ ਨੂੰ ਦਰਸ਼ਨ ਹੋ ਜਾਂਦੇ ਆ, ਹਨਾ?
ਬਿਲਕੁਲ, ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ।
ਤਾਂ ਦੇਖੋ ਜੀ, ਬਾਬਾ ਜੀ ਹੋਰੀਂ ਜਿਵੇਂ ਨੀਲੇ ਘੋੜੇ ਨਾਲ ਗੁਰੂ ਸਾਹਿਬ ਆਪਣੇ ਦਸਵੇਂ ਪਾਤਸ਼ਾਹ ਪਿਆਰ ਸੀ ਉਹਨਾਂ ਦਾ, ਉਹਨਾਂ ਨੇ ਸਵਾਰੀ ਕੀਤੀ ਸੀ, ਉਵੇਂ ਬਾਬਾ ਜੀ ਹੋਰੀਂ ਵੀ ਘੋੜਿਆਂ ਨਾਲ ਪਿਆਰ ਕਰ ਰਹੇ ਆ। ਤਾਂ
ਪਿਆਰ ਕਰ ਰਹੇ ਆ ਜੀ। ਬਾਬਾ ਜੀ ਹੁਣਾਂ ਨੇ ਚਾਰ ਚੰਦ ਲਾਏ ਹੋਏ ਆ ਜੀ ਜਾਨਵਰਾਂ ਨੂੰ, ਇਹਨਾਂ ਨੂੰ। ਹਾਂਜੀ। ਇਹ ਤੇ ਘੋੜਾ ਜਾਨਵਰ ਆ ਤੇ ਜਿਹੜਾ ਆਪਣਾ ਬਾਬਿਆਂ ਦਾ ਬਾਣਾ, ਇਹਨੂੰ ਵੇਖ ਕੇ ਜੀ ਹੋਰ ਚਾਰ ਚੰਦ ਲੱਗ ਜਾਂਦੇ ਆ।
ਬਿਲਕੁਲ ਜੀ, ਬਿਲਕੁਲ।
ਇਹ ਜਾਨਵਰਾਂ ਘੋੜਿਆਂ ਨੂੰ ਵੇਖ ਕੇ ਵੀ ਖੁਸ਼ੀ ਆਉਂਦੀ ਆ ਜੀ।
ਹਾਂਜੀ, ਹਾਂਜੀ।
ਜਦੋਂ ਇਹ ਬਾਣੇ 'ਚ ਵਹਿੰਦੇ ਆ ਗੁਰੂ ਸਾਹਿਬ ਦੇ।
ਬਾਣੇ ਤੇ ਫਿਰ ਇਹਨਾਂ ਨੂੰ ਦਰਸ਼ਨ ਐਂ ਲੱਗਦਾ ਵੀ ਗੁਰੂ ਸਾਹਿਬ ਵੀ ਸਾਡੇ ਸਾਹਮਣੇ ਆ।
ਇਹ ਫੌਜਾਂ ਵਿੱਚ ਹੀ ਦਿਸਦਾ ਜੀ ਗੁਰੂ।
ਹਾਂਜੀ, ਤੇ ਰੂਹਾਂ ਨੂੰ ਤਾਂ ਫਿਰ ਰੂਹ ਪਛਾਣ ਹੀ ਜਾਂਦੇ ਆ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਠੀਕ ਹੈ।
ਜਾਨਵਰ ਸੁੱਚਾ ਜਾਨਵਰ ਹੈ ਜੀ।
ਦੇਖੋ ਜੀ, ਇੱਧਰ ਮੇਲਾ ਲੱਗਿਆ ਹੋਇਆ ਪੂਰਾ, ਬਾਬਾ ਜੀ ਹੋਰੀਂ ਦਰਸ਼ਨ ਕਰ ਰਹੇ ਆ ਇਸ ਕਾਲੇ ਕਾਂਟੇ ਦਾ ਬੱਚਾ ਨਾ ਜੀ?
ਹਾਂਜੀ, ਕਾਲੇ ਕਾਂਟੇ ਦਾ ਬੱਚਾ ਜੀ, ਅਲੀਸ਼ਾਨ ਕਾਂਟਾ ਜੀ ਇਹ।
ਠੀਕ ਆ ਜੀ।
ਹਾਂਜੀ।
ਦੇਖੋ ਜੀ, ਇਹ ਆ ਜੀ।
ਕਾਲੇ ਕਾਂਟੇ ਦਾ ਬੱਚਾ ਜੀ,
ਇਤਿਹਾਸ ਰਹਿੰਦੀ ਦੁਨੀਆ ਤੱਕ ਰਹੂਗਾ ਆਪਣੇ ਦਸਵੇਂ ਪਾਤਸ਼ਾਹ ਦਾ ਤੇ ਨੀਲੇ ਘੋੜੇ ਦਾ ਵੀ ਤੁਹਾਨੂੰ ਪਤਾ ਹੀ ਆ, ਜਿਵੇਂ ਕਿ ਹਜ਼ੂਰ ਸਾਹਿਬ ਦਰਸ਼ਨ ਕਰਾਉਂਦੇ ਆ, ਅੱਜ ਉਹੋ ਹੀ ਮਾਹੌਲ ਇੱਥੇ ਬਣਿਆ ਪਿਆ ਜੀ ਸ੍ਰੀ ਮੁਕਤਸਰ ਸਾਹਿਬ 40 ਮੁਕਤਿਆਂ ਦੀ ਧਰਤੀ ਤੇ, ਜਿਵੇਂ ਅੱਜ ਚੱਲ ਰਿਹਾ ਜੀ ਇਤਿਹਾਸ, ਜਿਵੇਂ ਮੇਲਾ ਮਾਘੀ ਵਾਲਾ। ਦੱਸਿਆ ਜਾ ਰਿਹਾ ਕਿ ਪਹਿਲਾਂ ਇਹ ਵਿਸਾਖ 'ਚ ਚੱਲਦਾ ਸੀ, ਹੁਣ ਇਹ ਗਰਮੀ ਦੇ ਕਾਰਨ ਕਰਕੇ ਸ਼ੁਰੂ ਕਰਿਆ,
ਕਾਰਨ ਕਰਕੇ ਜੀ। ਇਹ ਤਾਂ ਪਹਿਲਾਂ ਜਿਉਂ ਸ਼ੁਰੂ ਹੋਇਆ ਜੀ ਤੇ ਗੁਰੂ ਸਾਹਿਬ ਦਾ ਮੇਲਾ, ਇਹ ਮਾਘੀ ਮੇਲਾ ਬਹੁਤ ਹੀ ਮਤਲਬ ਮਸ਼ਹੂਰ ਹੈ।
ਹਾਂਜੀ, ਹਾਂਜੀ।
ਇੰਡੀਆ ਦਾ ਫੇਮਸ ਮੇਲਾ ਜੀ ਇਹ।
ਬਿਲਕੁਲ ਜੀ। ਹਾਂਜੀ, ਕਿਉਂਕਿ ਫਿਰ ਗੁਰੂ ਸਾਹਿਬ ਨੇ ਜੋ ਕਿ ਬੇਦਾਵਾ ਵੀ ਪਾੜਿਆ ਸੀ ਇੱਥੇ, ਹਨਾ ਜੀ?
ਹਾਂਜੀ, ਹਾਂਜੀ।
ਜਿਸ ਦਿਨ ਮੁਗਲਾਂ ਦੇ ਨਾਲ ਜੰਗ ਹੁੰਦਾ ਤਾਂ ਬੇਦਾਵਾ ਪਾੜ ਕੇ ਆਪਣੇ ਸਿੰਘਾਂ ਨੂੰ ਫਿਰ ਆਪਣੇ ਨਾਲ ਉਹਨਾਂ ਨੇ ਰਲਾ ਲਿਆ ਸੀ।
ਬੜਾ, ਬੜਾ ਜੀ।
ਤਾਂ ਦੇਖੋ ਜੀ, ਮਾਹੌਲ ਮਾਘੀ ਮੇਲੇ ਦਾ ਦਿਖਾ ਰਿਹਾ ਤੁਹਾਨੂੰ। ਬਾਬਾ ਜੀ ਹੋਰੀਂ ਪਹੁੰਚੇ ਹੋਏ ਆ ਦਰਸ਼ਨ। ਤਾਂ ਘੋੜਾ ਦੇਖੋ ਜੀ, ਕਿੰਨਾ ਸ਼ਾਂਤ ਸੁਭਾਅ ਚ ਖਲੋ ਗਿਆ, ਨਾਲ ਦੀ ਨਾਲ ਹੀ ਦਰਸ਼ਨ ਕਰਕੇ ਬਾਬਾ ਜੀ ਹੋਰਾਂ ਦੇ। ਆਪਣਾ ਨਾਮ ਕੀ ਸੀ ਜੀ?
ਸਰਜੀਤ ਸਿੰਘ ਜੀ।
ਠੀਕ ਆ, ਪਿੰਡ ਆਪਣਾ ਜੀ?
ਆਪਣਾ ਪਿੰਡ ਬਹਿਬਲ ਕਲਾਂ ਜੀ।
ਬਹਿਬਲ ਕਲਾਂ।
ਹਾਂਜੀ, ਹਾਂਜੀ।
ਠੀਕ ਆ ਜੀ। ਕਿੰਨੇ ਕੁ ਟੋਟਲ ਜਾਨਵਰ ਆਪਣੇ ਕੋਲੇ?
ਆਪਣੇ ਕੋਲੇ ਹੈਗਾ ਜੀ 100 ਕੁ ਜਾਨਵਰ ਘਰ ਜੀ।
ਠੀਕ ਆ।
ਕਾਲਾ ਕਾਂਟਾ ਆਪਣੇ ਕੋਲੇ ਹੈ ਜੀ।
ਹਾਂਜੀ।
ਇਹ ਕਾਲੇ ਕਾਂਟੇ ਦਾ ਬੱਚਾ ਹੈ।
ਠੀਕ ਆ, ਇਹਦਾ ਸ਼ੁਭ ਨਾਮ ਕੀ ਹੈ?
ਇਹਦਾ ਨਾਂ ਅਲੀਸ਼ਾਨ ਕਾਂਟਾ ਹੈ ਜੀ।
ਅਲੀਸ਼ਾਨ ਕਾਂਟਾ।
ਹਾਂਜੀ, ਅਲੀਸ਼ਾਨ ਕਾਂਟਾ।
ਠੀਕ ਆ।
ਕਿਉਂਕਿ ਉਹਦੇ ਨਾਲ ਮਿਲਦਾ ਜੁਲਦਾ ਰੱਖ ਲਿਆ ਜੀ।
ਹਾਂਜੀ, ਹਾਂਜੀ।
ਜਿਵੇਂ ਕਾਲਾ ਕਾਂਟਾ ਇਹਦਾ ਬਾਪ ਆ ਗਿਆ।
ਹਾਂਜੀ।
ਅਲੀਸ਼ਾਨ ਇਹਦਾ ਦਾਦਾ ਆ ਗਿਆ ਜੀ।
ਠੀਕ ਆ ਜੀ।
ਉਹ ਦੋਨੇ ਹੀ ਫਿਰ ਵਿੱਚ ਆ ਗਏ ਜੀ।
ਬਿਲਕੁਲ ਜੀ। ਤਾਂ ਬਸ ਪ੍ਰਦਰਸ਼ਨੀ ਵਾਸਤੇ ਲਿਆਓ ਜਾਂ ਸੇਲ ਵੀ ਕਰਨੀ ਹੈ ਕੋਈ?
ਨਹੀਂ, ਨਹੀਂ ਜੀ, ਸੱਜਣ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੋਈ ਬੱਚੇ। ਅੱਛਾ।
ਹੋਰ ਜੀ ਪਿਤਾ ਜੀ, ਹੋਰ ਸਭ ਠੀਕ ਆ ਜੀ? ਹਾਂ, ਸਤਿ ਸ੍ਰੀ ਅਕਾਲ। ਸਾਡੇ ਪਿਤਾ ਜੀ ਆ ਜੀ ਮੰਗੇ ਤੋਂ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਹਾਂਜੀ।
ਬੜਾ ਸਤਿ ਸ੍ਰੀ ਅਕਾਲ ਜੀ।
ਹਾਂਜੀ, ਹਾਂ, ਬੜਾ ਸ਼ੌਕ ਹੈ ਜੀ ਘੋੜਿਆਂ ਦਾ।
ਬਿਲਕੁਲ ਜੀ,
ਸਾਰੇ ਪਰਿਵਾਰ ਨੂੰ, ਸਾਰਿਆਂ ਨੂੰ। ਹਾਂ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਜੈਕਾਰਾ ਛੱਡ ਦਈਏ ਜੀ ਇੱਕ।
ਹਾਂਜੀ। ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰਬਰ ਅਕਾਲ।
ਦੇਗ
ਲਓ ਜੀ, ਟੋਟਲ ਅੱਜ ਫਿਰ ਜਾਨਵਰ ਕਿੰਨੇ ਕੁ ਲੈ ਕੇ ਆਏ ਹੋ ਇੱਥੇ?
ਇੱਥੇ ਅਸੀਂ ਮੇਲੇ 'ਚ ਆਏ ਹਾਂ ਜੀ 20 ਕੁ ਜਾਨਵਰ ਲੈ ਕੇ ਜੀ।
ਠੀਕ ਆ, ਇਹਨਾਂ ਚੋਂ ਕੁਝ ਤਾਂ ਸੇਲ ਵਾਲੇ ਹੋਣਗੇ?
ਹਾਂਜੀ, ਕੋਈ ਸੇਲ ਵਾਲੇ ਆ ਜੀ, ਤਕਰੀਬਨ ਤਾਂ ਸਾਰੇ ਹੀ ਸੇਲ ਵਾਲੇ ਹੀ ਆ ਜੀ ਇਹ ਜਾਨਵਰ।
ਠੀਕ, ਹਾਂਜੀ ਹਾਂਜੀ,
ਦੂਜੀ ਗੱਲ ਕੋਈ ਜ਼ਰੂਰੀ ਵੀ ਨਹੀਂ ਹੁੰਦਾ ਜੀ ਕਿ ਮੇਲਾ ਆਪਦਾ, ਸੱਜਣ ਮਿੱਤਰ ਸਾਰੇ ਇੰਡੀਆ ਦੇ ਚੱਲ ਕੇ ਆਉਂਦੇ ਆ ਜੀ, ਤੇ ਜਾਨਵਰਾਂ ਦੀ ਬਦੌਲਤ ਇੱਥੇ ਬੈਠਾ ਜਾਂਦਾ ਹੈ ਜੀ।
ਮੇਲਾ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਜਿਵੇਂ ਨਵੀਂ ਜਨਰੇਸ਼ਨ ਪੁੱਠੇ ਸਿੱਧੇ ਕੰਮਾਂ ਤੋਂ ਹਟ ਕੇ ਇੱਧਰ ਆ ਜਾਣਗੇ, ਸ਼ੌਂਕ ਹੋ ਜਾਂਦਾ ਉਹਨਾਂ ਨੂੰ।
ਹਾਂਜੀ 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 ਹਾਂਜੀ। ਇਹ ਮੰਗੇ ਤੋਂ ਆ ਜੀ, ਸਾਡਾ ਭਤੀਜਾ ਜੀ, ਇਹਨੂੰ ਬਹੁਤ ਸ਼ੌਕ ਹੈ ਜੀ ਪਰਿਵਾਰ ਨੂੰ।
ਠੀਕ ਆ ਜੀ, ਠੀਕ ਹੈ, ਠੀਕ ਆ ਜੀ, ਠੀਕ ਆ ਜੀ।
ਸਾਡੇ ਬਾਈ ਜੀ ਆ ਜੀ, ਪਿਤਾ ਜੀ ਸਾਡੇ।
ਹਾਂਜੀ ਹਾਂਜੀ ਹਾਂਜੀ।
ਮਾੜਾ ਜਿਹਾ ਅੱਗੇ ਦੱਸ ਦੀ ਸਾਰਾ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ,
ਹਾਂਜੀ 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 ਹਾਂਜੀ।
ਕਿਵੇਂ ਲੱਗਦਾ ਜੀ ਮੇਲਾ?
ਬੜਾ ਸ਼ੌਕ ਆ ਜੀ, ਘੋੜੀਆਂ ਨਵੀਆਂ ਰੱਖੀਆਂ ਜੀ, ਬਹੁਤ ਚੰਗੀਆਂ ਚੰਗੀਆਂ
ਬਹੁਤ ਵਧੀਆ ਜੀ, ਬਹੁਤ ਵਧੀਆ ਮਹਾਰਾਜ, ਮੇਲਾ ਪੂਰਾ।
ਕਿੰਨੇ ਕੁ ਆਪਣੇ ਕੋਲੇ ਜਾਨਵਰ ਕਿੰਨੇ ਕਾ?
ਜਾਨਵਰ।
7 ਕੁ ਜਾਨਵਰ ਆ ਜੀ।
7 ਕਾ ਜੀ।
ਆਹ ਬੱਚੀ ਆ ਜੀ, ਇਹ ਇਸੇ ਘੋੜੇ ਦੀ ਆ, ਆਪਣੇ ਅਲੀਸ਼ਾਨ ਕਾਂਟੇ ਦੀ ਜੀ।
ਠੀਕ ਆ ਜੀ।
ਹਾਂਜੀ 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 ਹਾਂਜੀ
ਇਹ ਇਸੇ ਦੀ ਆ, 13 ਕੁ ਮਹੀਨੇ ਉਮਰ ਆ ਜੀ ਇਹਦੀ।
ਹਾਂਜੀ ਹਾਂਜੀ,
ਪਹਿਲਾ ਰਿਜ਼ਲਟ ਆ ਜੀ ਇਹ ਘੋੜੇ ਦਾ ਆਪਣੇ ਦਾ, ਇਸੇ ਦਾ ਜੀ।
ਠੀਕ ਆ। ਇਸ ਦਾ
ਹਾਂਜੀ ਹਾਂਜੀ, ਪਹਿਲਾ ਰਿਜ਼ਲਟ ਆ।
ਹਾਂਜੀ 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 ਹਾਂਜੀ, ਅਲੀਸ਼ਾਨ ਕਾਂਟੇ ਦਾ ਜੀ।
ਹਾਂਜੀ,
ਹਾਂਜੀ ਹਾਂਜੀ
ਅਲੀਸ਼ਾਨ ਦਾ ਪਹਿਲਾ ਰਿਜ਼ਲਟ
ਪਹਿਲਾ ਰਿਜ਼ਲਟ ਆ ਜੀ।
ਹਾਂਜੀ ਹਾਂਜੀ।
ਬਹੁਤ ਠੀਕ ਹੈ,
13 ਮਹੀਨੇ ਉਮਰ ਆ ਜੀ, 61.5 ਇੰਚ ਫੱਟੀ ਵਾਲਾ ਵਾਟਰ ਸਕੇਲ ਤੇ ਹਾਈਟ ਆ ਜੀ।
ਠੀਕ ਹੈ ਇਸ ਦੀ।
ਹਾਂਜੀ ਹਾਂਜੀ ਹਾਂਜੀ,
ਤੇ ਇਹਦੀ ਆਪ ਦੀ ਖੁਦ ਦੀ ਕਿੰਨੀ ਹੈ?
66 ਇੰਚ ਜੀ।
66।
ਹਾਂਜੀ ਹਾਂਜੀ ਹਾਂਜੀ
ਠੀਕ ਆ, ਫਿਰ ਤਾਂ ਬਹੁਤ ਵਧੀਆ ਆਂਦਾ ਹਨਾ ਰਿਜ਼ਲਟ ਆਇਆ।
ਹਾਂਜੀ ਹਾਂਜੀ ਹਾਂਜੀ। ਇਹ ਡਿਸਪਲੇ ਲਈ ਆ, ਇਕੱਲੀ ਬੱਚੇ ਦਿਖਾਉਣ ਲਈ, ਰਿਜ਼ਲਟ ਦਿਖਾਉਣ ਲਈ ਜੀ।
ਹੂੰ ਹੂੰ ਹੂੰ। ਤੇ ਇੱਧਰ ਵਾਲੀ?
ਹਾਂਜੀ ਹਾਂਜੀ ਹਾਂਜੀ। ਇਹ ਪੰਜਾਬ ਦੀ ਆ ਜੀ, ਪੰਜਾਬ ਰਤਨ ਦੀ ਜੀ।
ਹੂੰ ਹੂੰ, ਠੀਕ ਹੈ।
ਹਾਂਜੀ ਬਾਈ ਜੀ, ਇੱਕ ਸਾਲ ਤੋਂ ਇੱਕ ਹਫ਼ਤਾ ਛੋਟੀ ਆ ਜੀ ਬੱਚੀ।
ਇਹਦੀ ਉਮਰ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਬਾਈ ਜੀ। ਆਉਣੇ ਆ ਵੀਰੇ, ਆਉਣੇ ਆ।
ਕੋਈ ਖਰੀਦਣੀ ਚਾਹਵੇ ਤਾਂ ਇਹਨਾਂ ਚੋਂ ਕੋਈ ਵੀ
2 ਮਿੰਟ ਖੜ ਜਾ ਹੁਣ,
ਹਾਂਜੀ ਬਾਈ ਜੀ, ਕੰਟੈਕਟ ਕਰ ਸਕਦਾ, ਚਾਚੇ ਸਰਜੀਤ ਨਾਲ ਕਰ ਲਵੇ, ਮੇਰੇ ਨਾਲ ਕਰ ਲਵੇ, ਕੋਈ ਇਸ਼ੂ ਨਹੀਂ।
ਨੰਬਰ ਦੋਨੇ ਦੱਸੋ ਆਪਣੇ ਦੋਨਾਂ ਦੇ।
ਮੇਰਾ ਨੰਬਰ ਹੈਗਾ ਬਾਈ ਜੀ 96280
ਤੈਨੂੰ ਪਤਾ ਤਾਂ ਫੜੀ ਖੜਾ, ਮਿੰਟ ਖੜ ਜਾ ਹੁਣ।
ਹਾਂਜੀ,
00003
ਠੀਕ ਆ ਜੀ,
ਹੋਰ ਜੀ
ਜੀ।
ਠੀਕ ਹੈ ਜੀ।
ਕੋਈ ਵੀ ਨਹੀਂ ਹਲੇ ਤਾਂ,
ਅੱਗੇ ਵਾਲੇ ਦੱਸਿਓ।
ਹਾਂਜੀ, ਆਪਾਂ ਅੱਗੇ ਚੱਲ ਕੇ ਦੱਸਦੇ ਹਾਂ ਜੀ।
ਕੋਈ ਮੈਂ ਨਾ ਸ਼ਾਇਦ ਕੋਈ ਨਹੀਂ,
ਕੋਈ ਨਹੀਂ, ਉਹ ਉਧਰ ਗਿਆ।
ਚਲੋ ਕੋਈ ਨਹੀਂ।
ਕੋਈ ਨਹੀਂ, ਉਧਰੋਂ ਗੱਲ ਮਾੜਾ ਜਿਹਾ ਕਰੀ ਜਾਂਦੇ ਆ।
ਇਹ ਜੀ?
ਇਹ ਗਜਰਾਜ ਦੀ ਆ ਜੀ, ਚੋਲਾ ਸਾਹਿਬ ਇਹਦਾ ਮਤਲਬ ਪਿਓ ਆ ਗਜਰਾਜ ਘੋੜਾ।
ਹਾਂਜੀ
ਇਹ ਉਹਦੀ ਆ, 1.25 ਸਾਲ ਉਮਰ ਆ ਜੀ।
ਹਾਂਜੀ ਹਾਂਜੀ, ਠੀਕ ਹੈ।
ਵੱਡੀ ਘੋੜੀ ਉਹ ਸਟੇਜ ਤੇ ਖੜੀ ਆ, ਇਹ ਉਹ ਇਹਦੀ ਮਾਂ ਜੀ,
ਆ
ਅੱਛਾ, ਉਧਰ
ਉਹ
ਕਰ ਲੈ।
ਸਾਹਮਣੇ।
ਹਾਂ ਹਾਂ,
ਕਾਲੀ ਘੋੜੀ ਉੱਪਰ ਖੜੀ ਆ ਜੀ।
ਠੀਕ ਹੈ।
thank you thank you thank you.
ਹਾਂਜੀ ਬਾਈ ਜੀ, ਉਹ ਇਹਦੀ ਵੀ 61 ਇੰਚ ਜੀ।
ਕਿੰਨੀ ਇਹਦੀ ਹਾਈਟ? 61 ਇੰਚ ਹੈ ਜੀ।
ਹਾਂਜੀ ਬਾਈ ਜੀ।
ਠੀਕ ਹੈ।
ਉਹ ਪਰਲੀ ਕਾਂਟੇ ਦੀ ਪੋਤੀ ਆ ਗਈ ਜੀ, ਗੁਲਬਾਗ ਘੋੜੇ ਦੀ ਧੀ ਆ ਗਈ।
ਹੋਰ ਠੀਕ ਹੈ? ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ਹਾਂਜੀ, 5 ਮਹੀਨੇ ਵਾਲੀ ਜੇ ਆਪਾਂ ਸੇਲ ਕਰਨੀ ਚਾਹੀਏ ਤਾਂ ਉਹਦਾ ਰੇਟ ਰੂਟ ਕੀ ਹੈ ਜੀ?
5 ਮਹੀਨੇ ਉਮਰ ਆ ਜੀ। 5 ਰੇਟ ਕੋਈ ਨਹੀਂ, ਕਰ ਲਾਂਗੇ ਮੌਕੇ ਮੁਤਾਬਕ ਜੀ, ਕੋਈ ਇਸ਼ੂ ਨਹੀਂ ਹੈ ਜੀ, ਕਿਉਂਕਿ ਹੁਣ ਫੀਸਾਂ ਵਧੀ ਵਧੀ ਜਾਂਦੀਆਂ ਜੀ,
ਕਰ ਲਓਗੇ? ਠੀਕ ਹੈ।
ਇਹ ਵੀ ਕਰ ਲੈ ਇਹਨੂੰ ਸਟਾਰਟ ਹੁਣ।
ਉਹ ਵੀ ਦੇਖਣੀਆਂ ਪੈਣਗੀਆਂ।
ਹਾਂ ਬਿਲਕੁਲ
ਹਾਂਜੀ, ਸੁਣਨ ਚ ਇਹ ਵੀ ਆਈ ਆ ਵੀ ਚਾਚੇ ਉਹਨਾਂ ਨੂੰ ਵੀ ਕਾਂਟੇ ਦੀ ਫੀਸ ਅਜੇ ਹੋਰ ਵਧਾਤੀ ਆ ਜੀ ਫਰਵਰੀ ਤੋਂ।
ਰਵੀ ਤੋਰ ਕੇ ਗੇੜਾ ਕਢਾ ਕੇ ਲੈ ਚੱਲੀ ਫਿਰ, ਕਢਾ ਲਾ ਗੇੜਾ।
ਜੇ ਕਾਂਟੇ ਦੀ ਵੱਧ ਗਈ ਤਾਂ ਉਹਦੇ ਬੱਚੇ ਆਪੇ ਹੋਰ ਵੱਧ ਜਾਣੇ ਆ ਜੀ।
ਠੀਕ ਹੈ। ਕਾਂਟੇ ਦੀ ਕਿੰਨੀ ਫੀਸ ਹੈ ਜੀ?
ਹਾਂ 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 ਹਾਂ, ਘਰੇ ਜੰਮਿਆ ਉਹ ਵੀ ਬੱਚੀ ਇਹਦੀ।
ਪਹਿਲਾਂ 3 ਲੱਖ ਰੁਪਏ ਇੱਕ ਜੰਪ ਦਾ ਸੀਗਾ, ਦੋਵਾਂ ਦਾ 5 ਸੀਗਾ ਜੀ।
ਹਾਂ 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 ਹਾਂਜੀ, ਉਹ ਇਸੇ ਦੀ।
ਹੁਣ ਫਰਵਰੀ ਤੋਂ ਇੱਕ ਜੰਪ ਦਾ 5 ਕਰ ਦੇਣਾ ਤੇ ਦੋ ਜੰਪਾਂ ਦਾ 8 ਜੀ।
ਹਾਂਜੀ, ਬਹੁਤ ਬਹੁਤ ਸੋਹਣੇ ਬੱਚੇ ਆਏ ਆ,
ਇਹ ਜਿਹੜਾ ਖੜਾ ਇਹਦੀ
ਨਹੀਂ, ਇਹ ਅਲੀਸ਼ਾਨ ਕਾਂਟਾ ਜੀ, ਇਹਦੀ ਲੱਖ ਰੁਪਈਆ ਜੀ।
ਬਾਡੀ ਐਵੇਂ ਆਈ ਹੈ ਸਾਰੇ ਬੱਚਿਆਂ ਦੀ।
1 ਲੱਖ ਹੈ।
ਹਾਂਜੀ ਬਾਈ ਜੀ, ਉਹਦੀ
ਠੀਕ ਆ। ਜਿਹੜਾ ਇਹਦਾ ਬਾਪ ਆ ਉਹਦੀ ਆ?
ਬਿਲਕੁਲ ਬਿਲਕੁਲ ਬਿਲਕੁਲ, ਕੱਦ ਥੋੜਾ ਜਿਹਾ ਵੱਧ ਆ ਉਦੋਂ।
ਉਹਦੀ ਉਹਦੀ ਉਹ ਕਾਂਟੇ ਦੀ ਜੀ। ਇਹ ਕਾਂਟੇ ਦੀ ਧੀ ਆ ਜੀ,
ਹਾਂਜੀ,
ਹਾਂਜੀ, ਠੀਕ ਹੈ,
ਇਹਦੀ 10 ਮਹੀਨੇ ਉਮਰ ਆ ਜੀ। ਹਾਂਜੀ ਬਾਈ ਜੀ। ਇਹਦੀ ਵੱਡੀ ਭੈਣ ਨਗਮਾ ਆਲ ਇੰਡੀਆ ਚੈਂਪੀਅਨ ਜੀ।
ਠੀਕ ਹੈ ਜੀ।
ਹਾਂਜੀ ਬਾਈ ਜੀ,
ਆਹੋ ਆਹੋ,
ਉਹ ਚੈਂਪੀਅਨ।
ਉਹ ਚੈਂਪੀਅਨ ਆਫ the champion ਬਣੀ ਆ ਜੀ ਵੱਡੀ, ਇਹਦੀ ਸਕੀ ਭੈਣ ਵੱਡੀ
ਛੋਟਾ ਵੇਖੀ। ਹੁਣ ਤਾਂ ਐਤਕੀ ਬਹੁਤ ਬੱਚੀਆਂ ਆਈਆਂ ਇਹਦੀਆਂ, ਬਹੁਤ ਹੀ
ਠੀਕ ਹੈ ਜੀ, ਠੀਕ ਹੈ
ਨਗਮਾ।
ਜ਼ਿਆਦਾ ਬੱਚੇ ਆਏ ਆ।
ਜੀ।
ਹਾਂਜੀ, ਇਹਦੀ
ਸਾਰੇ ਪਾਸੇ ਚੰਗਾ ਜੀ,
ਹਾਂਜੀ ਹਾਂਜੀ, ਮਹਾਰਾਜ ਉਮਰ ਲੰਮੀ ਦੇਵੇ ਜੀ ਇਹਨਾਂ ਜਾਨਵਰਾਂ ਦੀ,
ਜਿਹੜੀ ਮਾਂ ਉਹ ਰਾਜ ਹੰਸ ਦੀ ਆ, ਸੁਖਬੀਰ ਬਾਦਲ ਸਾਹਿਬ ਵਾਲੇ ਦੀ, ਪਿਓ
ਹਾਂਜੀ ਹਾਂਜੀ ਹਾਂਜੀ,
ਆਪਾਂ ਤਾਂ ਸੇਵਾ ਵਾਲੇ ਆ, ਸਾਂਭਣ ਵਾਲੇ।
ਇਹਦਾ ਕਾਲਾ ਕਾਂਟਾ ਜੀ।
ਹਾਂਜੀ, ਸੋਹਣਾ
ਪਿਓ ਕਾਲਾ ਕਾਂਟਾ ਆ ਗਿਆ,
ਹਾਂਜੀ ਬਾਈ,
ਆਇਆ, ਛਾਤੀ ਛੂਤੀ ਵੇਖ
ਮਾਂ ਉਹ ਰਾਜਨ।
ਹਾਂਜੀ ਬਾਈ ਜੀ।
ਮੱਲਾਂ ਹੋਈਆਂ ਪਈਆਂ।
ਮੈਂ ਨਾ ਪੂਰੀ ਤਕੜੀ ਹੈ ਜੀ।
ਹਾਂਜੀ
ਇਹ ਠੀਕ ਹੈ ਜੀ,
ਇਹ ਸਮੁੰਦਰ ਦੀ ਆ ਗਈ ਜੀ, ਬੱਚੀ ਉਹ ਸੱਗੂ ਦੀ ਹੈ ਜੀ।
ਹਾਂਜੀ, ਬੜਾ ਜੀ।
2 ਮਹੀਨੇ ਦੀ ਬੱਚੀ ਆ ਜੀ, 2.25 ਮਹੀਨੇ ਦੀ ਬੱਚੀ ਆ, 2 ਮਹੀਨਿਆਂ ਦੀ ਘੋੜੀ ਗੱਭਣ ਆ ਦੁਬਾਰੇ।
ਠੀਕ ਹੈ, 2.25 ਮਹੀਨੇ ਦੀ ਗੱਭਣ ਹੈ।
ਹਾਂਜੀ।
ਤਾਂ ਬੱਚੀ ਇਸੇ ਦੀ ਆ?
2.25 ਮਹੀਨੇ ਦੀ ਬੱਚੀ ਆ, 2 ਮਹੀਨਿਆਂ ਦੀ ਗੱਭਣ ਆ।
ਠੀਕ ਹੈ, ਇਸੇ ਦੀ ਹੀ ਬੱਚੀ ਹੈ, 2 ਮਹੀਨੇ ਦੀ ਇਹ ਗੱਭਣ।
ਗੱਭਣ ਆ, ਹਾਂਜੀ ਹਾਂਜੀ।
ਆਹ ਸੰਭਾਈ ਕਰਦੇ ਆ, ਘੋੜੇ ਸਾਰੇ ਹੀ ਚੰਗੇ ਆ ਬਾਈ, ਸਾਰੇ
ਇਹ ਆਪ ਸਮੁੰਦਰ ਦੀ ਹੈ ਜੀ
ਦੇਖ ਸਕਦੇ ਹੋ ਜੀ।
ਘੋੜਾ ਤਾਂ
64.5 ਇੰਚ ਵਾਟਰ ਸਕੇਲ ਤੇ ਕਰਦਾ ਜੀ।
ਦੇ ਰੱਖੇ ਆ ਇੱਕ ਤੋਂ ਇੱਕ।
ਹਾਂਜੀ, ਇਹਦੀ ਮਾਂ ਉੱਪਰ ਸਟੇਜ ਤੇ ਆ ਜੀ, ਅਲੀ ਡੋੜ ਦੀ ਘੋੜੀ ਆ, ਉੱਪਰ ਖੜੀ ਆ ਸਟੇਜ ਉਹ ਇਹਦੀ ਮਾਂ ਜੀ।
ਇਹ ਤਾਂ ਤੁਹਾਡੇ ਕੋਲੇ ਹੀ।
ਠੀਕ ਹੈ ਜੀ। ਲਾਸਟ
ਉਹ ਵੀ ਅਲੀ ਦੀ ਆ ਜੀ, ਅਲੀ ਡੋੜ ਦੀ ਧੀ ਆ ਜੀ।
ਠੀਕ ਹੈ।
ਜੀ, ਉਹਦਾ ਇਸੇ ਦੀ ਬੱਚੀ ਆ ਜੀ, 1 ਮਹੀਨੇ ਦੀ ਬੱਚੀ ਆ ਜੀ।
ਬੱਚੀ ਇਸੇ ਦੀ ਨਾਲ? ਇੱਕ ਮੰਥ ਦੀ ਲਗਭਗ।
ਬੱਚੀ ਬਲਾਵਲ ਦੀ ਆ ਜੀ।
ਠੀਕ ਹੈ।
ਆ ਜਾਓ ਫਿਰ ਚੰਗਾ।
ਅੱਗੇ ਉਹ ਪ੍ਰੈਗਨੈਂਟ ਹੈ?
ਉਹ ਚੈੱਕ ਕਰਾਉਣੀ ਆ ਜੀ, 20 ਦਿਨਾਂ ਦੀ ਮਲਾਈ ਹੋਈ ਆ, ਚੈੱਕ ਕਰਾਵਾਂਗੇ।
ਅੱਛਾ, 20 ਦੇ ਲਗਭਗ।
ਹਾਂਜੀ, ਹੰਸ ਤੋਂ, ਬਹਿਬਲ ਵਾਲੇ ਤੋਂ।
ਠੀਕ ਹੈ ਜੀ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਜੀ ਬਹਿਬਲ ਸਟੱਡ ਫਾਰਮ ਵਾਲਿਆਂ ਦੇ ਕਿਵੇਂ ਰੌਣਕਾਂ ਲੱਗੀਆਂ ਹੋਈਆਂ। ਬਾਬਾ ਜੀ ਹੋਰੀ ਪਹੁੰਚੇ ਸੀ। ਤਾਂ ਇਹ ਹੈ ਜੀ ਇਹਨਾਂ ਦਾ ਸਟੱਡ ਫਾਰਮ।
ਚੱਲ ਰਵੀ ਤੋਰ ਲਾ ਮਾੜਾ ਜਿਹਾ, ਤੋਰ ਕੇ ਫਿਰ ਕਰ
ਮਾਘੀ ਇਹਨਾਂ ਨਾਲ ਗੱਲਬਾਤ ਸਕਦੇ ਹੋ। ਵੀਡੀਓ ਦੇ ਵਿੱਚ ਇਹਨਾਂ ਦਾ ਕੰਟੈਕਟ ਨੰਬਰ ਆ। ਲਾਸਟ ਤੇ ਆਪਣਾ ਮੋਬਾਈਲ ਨੰਬਰ ਜੀ।
96280 00003।
ਠੀਕ ਆ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਮਿਹਰਬਾਨੀ। ਓਕੇ ਮਹਾਰਾਜ, ਧੰਨਵਾਦ, thank you.